ਅੱਜ ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਰਣਬੀਰ ਸਿੰਘ ਆ ਜੀ।
ਕਿਹੜਾ ਪਿੰਡ?
ਮੁੰਡਾ ਪਿੰਡ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿਛਲੇ ਕਰੀਬ ਵੀਹ ਬਾਈ ਦਿਨ ਤੋਂ ਅਹ, ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਤੇ ਅਜੇ ਵੀ ਜਿਹੜੀ ਪਾਣੀ ਦੀ ਮਾਰ ਹੈ ਇਹ ਰੁਕ ਨਹੀਂ ਰਹੀ?
ਇਹ ਜੀ ਇਹ ਤੇ ਬਿਲਕੁਲ ਕਹੀਏ ਨਾ ਜੇ ਹੜ੍ਹ ਆਏ ਆ ਨਾ, ਹੜ੍ਹ ਨਹੀਂ ਆਏ, ਇਹ ਤੇ ਸਰਕਾਰਾਂ ਦੀ ਨਾਕਾਮੀ ਆ। ਸਾਡਾ ਇੱਧਰ ਕਰੀਬ ਪੰਜ ਹਜ਼ਾਰ ਪਚਵੰਜਾ ਸੌ ਦੇ ਏਕੜ ਦੇ ਕਰੀਬ ਜ਼ਮੀਨ ਆ ਗਿਆਰਾਂ ਦਸਾਂ ਗਿਆਰਾਂ ਪਿੰਡਾਂ ਦੀ। ਇਹਦੇ ਨਾਲੋਂ ਵੱਧ ਪੈਂਹਠ ਸੌ ਕਿੱਲਾ ਜ਼ਮੀਨ ਆ ਜਿਹੜੀ ਝੀਲ ਦੇ ਉੱਤੇ ਬਰਡ ਸੈਂਚੁਰੀ ਦੇ ਉੱਤੇ ਰੱਖੀ ਗਈ ਆ। ਉਹ ਰੱਖੀ ਇਸ ਕਰਕੇ ਗਈ ਪਾਣੀ ਸਟੋਰ ਕਰਨ ਲਈ, ਪਰ ਉਹ ਖਾਲੀ ਆ। ਉੱਥੇ ਚੁਤਾਲੀ ਹਜ਼ਾਰ ਕਿਊਸਕ ਪਾਣੀ ਆ, ਸਾਡੇ ਇੱਥੇ ਨੌਂ ਲੱਖ ਦੇ ਕਰੀਬ ਪਾਣੀ ਅਟਿਆ ਪਿਆ ਵਾ। ਉਹ ਜ਼ਮੀਨ ਜ਼ਿਆਦੀ ਆ ਜਿੱਥੇ ਗੌਰਮੈਂਟ ਪਾਣੀ ਖਿਲਾਰ ਸਕਦੀ, ਸਟੋਰ ਕਰ ਸਕਦੀ ਆ। ਪਰ ਇਹ ਆ ਕਿ ਉੱਥੇ ਸਟੋਰ ਕਰਨ ਦੀ ਬਜਾਏ ਇਹਨਾਂ ਨੂੰ ਇਹ ਆ ਕਿ ਇੱਥੇ ਥੋੜ੍ਹਾ ਬਹੁਤਾ ਮੁਆਵਜ਼ਾ ਦੇ ਕੇ ਇਹਨਾਂ ਨੂੰ ਪਾਸੇ ਕਰ ਦਾਂਗੇ ਤੇ ਪਾਣੀ ਇੱਥੇ ਹੀ ਰੋਕ ਲਓ ਤੇ ਝੀਲ ਦੀ ਸਫਾਈ ਤੇ ਜ਼ਿਆਦਾ ਪੈਸਾ ਲੱਗਦਾ ਵਾ। ਹਰ ਗੌਰਮੈਂਟ ਅਗਲੀ ਤੇ ਥਾਪੜ ਕੇ ਤੇ ਚੱਲ ਜਾਂਦੀ ਆ। ਜੇ ਕਰਦੇ ਆ ਤੇ ਨਹਿਰਾਂ ਦੀ ਜਿੱਥੋਂ ਆਪਾਂ ਪਾਣੀ ਡਿੱਗਦਾ ਵਾ ਨਹਿਰਾਂ ਦੇ ਵਿੱਚ, ਰਾਜਸਥਾਨ ਵਾਲੀਆਂ 'ਚ, ਉਹ ਉਹਨੂੰ ਉੱਚਾ ਕਰੀ ਜਾਂਦੇ ਆ ਕਿ ਪਿੱਛੇ ਸਾਨੂੰ ਖਲਾਈ ਨਾ ਕਰਨੀ ਪਵੇ ਤੇ ਗਾੜੀ ਨਹਿਰਾਂ ਦੇ ਵਿੱਚ ਰੇਤਾ ਨਾ ਜਾਵੇ। ਹਾਂਜੀ।
ਔਰ ਸਰਕਾਰ ਵੱਲੋਂ ਜਿਹੜਾ ਰਾਹਤ ਕਿਹੋ ਜਿਹੀ ਮਿਲ ਰਹੀ ਹੈ?
ਨਹੀਂ, ਸਰਕਾਰ ਵੱਲੋਂ ਕੋਈ ਰਾਹਤ ਨਹੀਂ ਗੀ। ਇੱਥੇ ਜਿਹੜਾ ਮੰਨ ਲਓ ਬੇੜਾ ਵੀ ਚੱਲਣ ਡਿਆ ਵਾ ਨਾ, ਸਾਡੀਆਂ ਬਾਈਕਾਂ ਵਾ ਮੰਡ ਦੇ ਵਿੱਚ, ਉਹਨਾਂ ਨੂੰ ਲਿਆਉਣ ਵਾਸਤੇ ਜਿਹੜਾ ਬੇੜਾ ਵੀ ਚੱਲਣ ਡਿਆ ਵਾ, ਉਹ ਵੀ ਇੰਨੀ ਮੁਸ਼ਕਲ ਹਾਲਾਤਾਂ ਦੇ ਵਿੱਚ ਵੀ ਪਿੰਡ ਵਾਲਿਆਂ ਗਰਾਈ ਕਰਕੇ ਤੇ ਕਿਰਾਏ ਦੇ ਉੱਤੇ ਆਰਜੀ ਲਿਆਂਦਾ ਜੀ।
ਤੁਸੀਂ ਕਹਿੰਦੇ ਜੋ ਕਿ ਸਰਕਾਰ ਵੱਲੋਂ ਰਾਹਤ ਕੋਈ ਨਹੀਂ ਦਿੱਤੀ ਗਈ, ਭਗਵੰਤ ਸਿੰਘ ਮਾਨ ਦਾ ਬਿਆਨ ਆਉਂਦਾ, ਕਹਿੰਦਾ ਜਿਹੜਾ ਮੇਰਾ ਆਪਣਾ ਹੈਲੀਕਾਪਟਰ ਜਿਹੜਾ ਤੁਸੀਂ ਮੈਨੂੰ ਦਿੱਤਾ ਉਹ ਤਾਂ ਮੈਂ ਲੋਕਾਂ ਨੂੰ ਦੇ ਦਿੱਤਾ ਹੈ।
ਵੇਖੋ ਜੀ, ਇਹ ਬਿਲਕੁਲ ਨਾਨ ਸੀਰੀਅਸ ਗੱਲਾਂ ਵਾ। ਅਸੀਂ ਤੇ ਇੱਥੇ ਐਮਐਲਏ ਸਾਹਿਬ ਆਏ ਆ ਸਾਡੇ ਕੋਲ ਇੱਕ ਦਿਨ, ਅਸੀਂ ਤੇ ਲਾਲਜੀਤ ਭੁੱਲਰ ਸਾਹਿਬ ਨੂੰ ਮਿਲੇ ਆ। ਮੈਂ ਤੇ ਇਹਨਾਂ ਦਾ ਕੋਈ ਐਮਐਲਏ ਵੀ ਸੀਰੀਅਸ ਨਹੀਂ ਵੇਖਿਆ ਕਿ ਇਸ ਮੁੱਦੇ ਦੇ ਉੱਤੇ ਸੀਰੀਅਸ ਹੋਵੇ ਵੀ ਅਸੀਂ ਇਹਦਾ ਹੱਲ ਕੱਢਣਾ। ਹਾਲਾਂਕਿ ਅਸੀਂ ਕਈ ਵਾਰੀ ਕਹਿ ਚੁੱਕੇ ਆ, ਹਜੇ ਤੱਕ ਉਹਨਾਂ ਨੂੰ ਦਰਿਆ ਦਾ ਹੀ ਪੂਰਾ ਪਤਾ ਨਹੀਂ ਹੋਊਗਾ ਕਿ ਦਰਿਆ ਕਿੱਥੋਂ ਦੀ ਲੰਘਦਾ ਤੇ ਕੀ ਕਰਦਾ ਵਾ। ਉਹ ਬਿਲਕੁਲ ਆਪਦੀਆਂ ਫੋਟੋਆਂ ਖਿਚਾਉਣ ਤੱਕ ਹੀ ਸੀਮਤ ਆ ਕਿ ਅਸੀਂ ਆਪਣਾ ਟਾਈਮ ਪੂਰਾ ਕਰੀਏ, ਅਗਲੀ ਵਾਰੀ ਪਤਾ ਨਹੀਂ ਸਾਨੂੰ ਟਿਕਟ ਮਿਲਣੀ ਕਿ ਨਹੀਂ ਮਿਲਣੀ।
ਬੀਤੇ ਦਿਨੀ ਇੱਕ ਐਮਐਲਏ ਸਾਹਿਬ ਦੀ ਵੀਡੀਓ ਸਾਹਮਣੇ ਆਈ ਸੀ ਜਿਸ ਵਿੱਚ ਉਹ ਕਹਿ ਰਹੇ ਸੀ ਪੈਟਰੋਲ ਦੀ ਕੋਈ ਵੀ ਤੁਸੀਂ ਪਰਵਾਹ ਨਹੀਂ ਕਰਨੀ, ਜਿੰਨਾ ਪੈਟਰੋਲ ਲੱਗੇਗਾ ਮੇਰੇ ਵੱਲੋਂ ਦਿੱਤਾ ਜਾਵੇਗਾ, ਤੁਸੀਂ ਆਪਣੇ ਟਰੈਕਟਰ ਟਰਾਲੀਆਂ ਜਾਂ ਕੋਈ ਵੀ ਸੰਦ ਚਲਾਉਂਦੇ ਹੋ ਉਹਦੀ ਪਰਵਾਹ ਨਹੀਂ ਕਰਨੀ।
ਨਹੀਂ ਜੀ, ਦੂਜੀਆਂ ਪਾਰਟੀਆਂ ਨੇ ਹੀ ਝੂਠ ਨਹੀਂ ਬੋਲਦੇ, ਦੂਜੀਆਂ ਪਾਰਟੀਆਂ ਮਦਦ ਕਰਨ ਡਈਆਂ ਵਾ, ਪਰ ਜਿਹੜੀ ਮੌਜੂਦਾ ਸਰਕਾਰ ਆ ਇਹਦੇ ਵੱਲੋਂ ਕੋਈ ਮਦਦ ਨਹੀਂ ਜੀ। ਜੇ ਮੌਜੂਦਾ ਸਰਕਾਰ ਨੇ ਮਦਦ ਕਰਨੀ ਹੋਵੇ ਨਾ, ਤੇ ਦੂਜੇ ਪਾਸੇ ਰਾਣਾ ਇੰਦਰ ਪ੍ਰਤਾਪ ਸਿੰਘ ਕਹਿਣ ਡਏ ਆ ਕਿ ਅਸੀਂ ਜ਼ਮੀਨ ਦਿੰਨੇ ਆ ਤੇ ਦਰਿਆ ਦਾ ਪੱਕਾ ਹੱਲ ਕਰੀਏ। ਸਾਡੇ ਐਮਐਲਏ ਕੋ ਤੇ ਵਿਧਾਨ ਸਭਾ 'ਚ ਨਹੀਂ ਕਿਹਾ ਗਿਆ ਕਿ ਲਿਆਓ ਤੁਸੀਂ ਜ਼ਮੀਨ ਦਿੰਨੇ ਆ ਤੇ ਅਸੀਂ ਵੀ ਦਿੰਨੇ ਆ ਤੇ ਪੁਲ ਦੇ ਥੱਲਿਓਂ ਦੀ ਦਰਿਆ ਕੱਢ ਦਈਏ।
ਉਹਨਾਂ ਦਾ ਤੇ ਕਹਿਣਾ ਹੈ ਕਿ ਮੇਰੇ ਵੱਲੋਂ ਬੰਨ ਬਣਾਉਣ ਦੀ ਤਜਵੀਜ਼ ਰੱਖੀ।
ਵੇਖੋ ਜੀ, ਤਜਵੀਜ਼ ਕਿੱਥੇ ਰੱਖੀ ਆ ਉਹਨਾਂ ਨੇ, ਸਾਨੂੰ ਵੀ ਦੱਸਣ ਨਾ ਕਿੱਥੇ ਰੱਖੀ ਆ। ਅਸੀਂ ਤਾਂ ਉਹਨਾਂ ਨੂੰ ਨਕਸ਼ਾ ਵੀ ਦਿੱਤਾ ਵਾ ਬਣਾ ਗਏ ਕਿ ਇਹ ਵੇਖੋ ਜੀ ਦਰਿਆ ਇੱਥੇ ਵਗਦਾ ਵਾ, ਇਸ ਤਰ੍ਹਾਂ ਦਰਿਆ ਦੀ ਕੰਡੀਸ਼ਨ ਆ ਤੇ ਆਪਾਂ ਪਾਣੀ ਨੂੰ ਇੱਧਰ ਦੀ ਕੱਢ ਦਈਏ, ਪਰ ਉਹਨਾਂ ਨੇ ਉਸ ਮੁੱਦੇ ਤੇ ਗੱਲ ਹੀ ਕੋਈ ਨਹੀਂ ਕੀਤੀ। ਅਸੀਂ ਤੇ ਇਹ ਆਨੇ ਕਿ ਅਸੀਂ ਮੰਨ ਲਓ ਖਾਲਸਾ ਏਡ ਨੇ ਸਾਨੂੰ ਢਾਈ ਤਿੰਨ ਕਰੋੜ ਰੁਪਈਆ ਲਾ ਕੇ ਬੰਨ ਬੰਨ ਕੇ ਦਿੱਤਾ ਜੀ। ਅਸੀਂ ਆਰਜੀ ਤੌਰ ਤੇ ਭਰਾਪਰੀ ਤੌਰ ਤੇ ਬਹੁਤ ਜ਼ਮੀਨ ਉਹਦੇ ਵਿੱਚ ਲੈ ਆਂਦੀ ਆ, ਜਿਹੜੀਆਂ ਕਿ ਗਰਦੌਰੀਆਂ ਉਹਨਾਂ ਲੋਕਾਂ ਦੇ ਨਾਂ ਤੇ ਹੈਗੀਆਂ ਵਾ। ਅਸੀਂ ਤੇ ਕਹਿੰਦੇ ਆ ਕਿ ਸਰਕਾਰ ਇਹਨੂੰ ਹੱਥ ਪਾਵੇ ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦੀ ਵੀ ਰੋਜੀ ਰੋਟੀ ਦਾ ਇਹੋ ਸਾਧਨ ਆ। ਪਰ ਸਰਕਾਰ ਆਪਦਾ ਜਿਹੜਾ ਮੂੰਹ ਲੁਕਾਉਂਦੀ ਫਿਰਦੀ ਆ ਤੇ ਸਾਡੇ ਨਾਲ ਕਿਸੇ ਮੁੱਦੇ ਦੇ ਉੱਤੇ ਕੋਈ ਗੱਲ ਨਹੀਂ ਕਰਦੀ।
ਜਦੋਂ ਭਗਵੰਤ ਮਾਨ ਨੇ ਆਖਿਆ ਸੀ ਕਿ ਜਦੋਂ ਵੀ ਕਿਤੇ ਹੜ੍ਹ ਦਾ ਪਾਣੀ ਆਉਂਦਾ ਜਾਂ ਦਰਿਆ ਮਾਰ ਕਰਦਾ ਏ ਤਾਂ ਜਿਹੜੀਆਂ ਗਰਦੌਰੀਆਂ ਬਾਅਦ ਚ ਕੀਤੀਆਂ ਜਾਣਗੀਆਂ ਤੇ ਕਿਸਾਨ ਦੀ ਜੇਬ ਦੇ ਵਿੱਚ ਖਰਾਬਾ ਪਹਿਲੋਂ ਪਾਇਆ ਜਾਵੇਗਾ।
ਵੇਖੋ ਜੀ, ਗੱਲ ਇਹ ਆ ਕਿ ਅੱਜ ਆਪਾਂ ਭਗਵੰਤ ਮਾਨ ਨੂੰ ਹੀ ਕਹੀ ਜਾਂਦੇ ਆ। ਅਸੀਂ ਤੇ ਲਗਭਗ ਮੇਰੀ ਚਾਲੀ ਸਾਲ ਪੰਤਾਲੀ ਸਾਲ ਦੇ ਕਰੀਬ ਉਮਰ ਹੋ ਗਈ ਆ, ਪਤਾ ਨਹੀਂ ਕਿੰਨੀ ਵਾਰ ਅਸੀਂ ਵੋਟਾਂ ਬੰਨ ਦੇ ਮੁੱਦੇ ਤੇ ਪਾ ਚੁੱਕੇ ਆ। ਇੱਕ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਸਾਡਾ ਪ੍ਰਸ਼ਾਸਨ ਸਾਰਾ ਸਿਸਟਮ ਹੀ ਜਿਹੜਾ ਵਾ ਉਹ ਗਲਤ ਹੋ ਚੁੱਕਾ ਵਾ। ਤੁਸੀਂ ਵੇਖੋ ਹੈੱਡ ਦੇ ਉੱਤੇ ਜਾ ਕੇ ਵੇਖੋ ਕਿ ਰਾਜਸਥਾਨ ਨੂੰ ਪਾਣੀ ਅਸੀਂ ਸਤਾਰਾਂ ਫੁੱਟ ਤੋਂ ਥੱਲੇ ਸੁੱਟ ਰਹੇ ਆ, ਸਤਾਰਾਂ ਫੁੱਟ ਉੱਚਾ ਪਾਣੀ ਆ, ਉਹਨੂੰ ਹੀ ਥੱਲੇ ਸੁੱਟ ਰਹੇ ਆ। ਕੀ ਗੱਲ ਉਹਨੂੰ ਤੇਰਾਂ ਫੁੱਟ ਤੋਂ ਨਹੀਂ ਸੁੱਟ ਸਕਦੇ ਕਿ ਨਹਿਰਾਂ ਉੱਥੇ ਨਾ ਅੱਟੀਆਂ ਜਾਣ? ਰਾਤ ਦੀਆਂ ਦਰਿਆ ਦੀਆਂ ਵੀਡੀਓ ਸਾਡੇ ਕੋਲ ਹੈਗੀਆਂ, ਅਸੀਂ ਹੈੱਡ ਦੇ ਉੱਤੇ ਜਾਂਦੇ ਰਹਿੰਦੇ ਆ। ਬਰਡ ਸੈਂਚਰੀ ਇੰਨੀ ਮਿੱਟੀ ਨਾਲ ਭਰ ਚੁੱਕੀ ਆ ਕਿ ਉੱਥੇ ਪਾਣੀ ਨਹੀਂ ਪਹੁੰਚ ਰਿਹਾ। ਜਿੱਦਾਂ ਆਪਾਂ ਕਹੀ ਜਾਂਦੇ ਆ ਨਾ ਕਿ ਮੰਨ ਲਓ ਡੈਮ ਦੇ ਉੱਤੋਂ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਪਾਣੀ ਛੱਡਿਆ ਜਾਊਗਾ, ਇੱਕ ਲੱਖ ਸੱਤਰ ਹਜ਼ਾਰ ਛੱਡਦੇ ਆ ਤੇ ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਸਾਰੇ ਦਰ ਖੋਲ ਛੱਡਣ, ਤਦ ਵੀ ਆ ਸੁਲਤਾਨਪੁਰ ਵਾਲੀ ਤੁਸੀਂ ਟੁੱਟ ਜਾਊਗੀ ਤੇ ਫੇਰ ਇਹ ਕਹਿਣਗੇ ਕਿ ਨਹੀਂ ਜੀ ਇਹ ਕੁਦਰਤੀ ਮਾਰ ਪੈ ਗਈ ਆ ਜਾਂ ਇਦਾਂ ਹੋ ਗਿਆ ਵਾ।
ਕੀ ਸਮਝਦੇ ਜੋ ਇਹ ਜਿਹੜਾ ਹੜ੍ਹ ਆਇਆ ਹੈ ਜਾਂ ਜਿਹੜਾ ਪਾਣੀ ਛੱਡਿਆ ਗਿਆ ਹੈ, ਕੀ ਇਹ ਕੁਦਰਤੀ ਹੈ ਕਿ ਜਾਂ ਇੱਕ ਸਿਆਸਤ ਦੇ ਤਹਿਤ ਇਹ ਪਾਣੀ ਛੱਡਿਆ ਗਿਆ ਹੈ?
ਵੇਖੋ ਜੀ, ਸਿਆਸਤ ਦਾ ਤੇ ਸਾਨੂੰ ਕੋਈ ਵੱਡਾ ਪਤਾ ਨਹੀਂਗਾ ਇੱਥੋਂ ਤੱਕ। ਅਸੀਂ ਇਹ ਆਨੇ ਆ ਕਿ ਆਹ ਜਿਹੜੀ ਮੁਸ਼ਕਲ ਸਾਨੂੰ ਪੈਣ ਡਈ ਆ ਨਾ, ਇਹਦਾ ਹੱਲ ਹੈਗਾ ਵਾ। ਇੰਨਾ ਪਾਣੀ ਜਿਹੜਾ ਸਟੋਰ, ਇਹਦੋਂ ਵੱਧ ਪਾਣੀ ਸਟੋਰ ਬਰਡ ਸੈਂਚਰੀ ਦੇ ਵਿੱਚ ਕਰ ਸਕੀਦਾ ਵਾ, ਉੱਥੇ ਸਟੋਰ ਕਰਕੇ ਰੱਖੋ, ਨਾਲੇ ਲੋੜ ਪੈਣ ਤੇ ਨਹਿਰਾਂ ਨੂੰ ਦਵੋ।
ਠੀਕ ਹੈ, ਕੀ ਮੰਗ ਜੋ?
ਮੰਗ ਇਹੋ ਆ ਜੀ, ਇਹ ਜਿਹੜਾ ਗੌਰਮੈਂਟ ਦਾ ਪਾਣੀ ਆ, ਹੁਣ ਅੱਗੇ ਇਸ ਤਰ੍ਹਾਂ ਪਾਣੀ ਆਉਂਦਾ ਸੀ ਜੀ, ਪਾਣੀ ਆ ਜਾਂਦਾ ਸੀ, ਪਾਣੀ ਲੈ ਜਾਂਦਾ ਸੀ, ਸਾਡੀ ਇੱਕ ਫਸਲ ਮਰਦੀ ਸੀ, ਕਣਕ ਬੀਜ ਲੈਂਦੇ ਹਾਂ। ਹੁਣ ਇਹ ਆ ਕਿ ਦਰਿਆ ਦੇ ਵਿੱਚੋਂ ਰੇਤਾ ਨਾ ਨਿਕਲਣ ਕਰਕੇ ਰੇਤਾ ਇੰਨੀ ਜਮ੍ਹਾਂ ਹੋ ਗਈ ਆ ਕਿ ਦਰਿਆ ਵਗਦਾ ਵਾ ਪੈਲੀਆਂ ਤੋਂ ਉੱਚਾ, ਉਹ ਜਿੰਨੀ ਵੀ ਜਦੋਂ ਟੁੱਟਦਾ ਵਾ ਰੇਤਾ ਵਾ ਉਹ ਸਾਡੀਆਂ ਪੈਲੀਆਂ 'ਚ ਸੁੱਟ ਦਿੰਦਾ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਜੇ ਅਸੀਂ ਆਪਦੇ ਤੌਰ ਤੇ ਕੱਢਦੇ ਆ ਤੇ ਸਗੋਂ ਸਾਡੀਆਂ ਟਰਾਲੀਆਂ ਟਰੈਕਟਰ ਫੜੇ ਜਾਂਦੇ ਆ, ਨਾ ਉਹ ਰੇਤਾ ਸਾਡੇ ਕਿਸੇ ਕੰਮ ਦੀ ਹੁੰਦੀ ਆ, ਸਾਨੂੰ ਜਾ ਕੇ ਹਜ਼ਾਰ ਪੰਜ ਸੌ ਰੁਪਈਆ ਬਚਣਾ ਹੁੰਦਾ। ਅਸੀਂ ਕਹਿੰਦੇ ਆ ਕਿ ਇਹ ਜਿਹੜੀ ਰੇਤਾ ਪਈ ਆ ਇਹਨੂੰ ਗੌਰਮੈਂਟ ਆਪਦੇ ਤੌਰ ਤੇ ਕੱਢੇ ਤੇ ਨਾਲੇ ਆਪਦਾ ਪਾਣੀ ਸਾਡੀਆਂ ਪੈਲੀਆਂ ਦੇ ਵਿੱਚੋਂ ਕੱਢੇ। ਸਾਨੂੰ ਨਹੀਂ ਪਤਾ ਕਿੱਥੇ ਖੜੇ, ਸਾਡੀਆਂ ਜ਼ਮੀਨਾਂ ਸਾਡੇ ਨਾਂ ਤੇ ਆ, ਸਾਡੀਆਂ ਗਰਦੌਰੀਆਂ ਸਾਡੇ ਨਾਂ ਤੇ ਆ, ਇਹ ਪਾਣੀ ਆਪਦੇ ਨੂੰ ਲੈ ਜੇ ਤੇ ਰੇਤਾ ਆਪਦੀ ਲੈ ਜੇ, ਸਾਨੂੰ ਨਹੀਂ ਇਹਨਾਂ ਦੀ ਰੇਤਾ ਚਾਹੀਦੀ।
ਕੀ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਵਰਿਆਂ ਪੁਰਾਣਾ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ, ਅੱਜ ਬਾਈ ਤੇਈ ਦਿਨ ਹੋ ਚੁੱਕੇ ਨੇ, ਪਾਣੀ ਜਿਹੜਾ ਆ ਖੇਤਾਂ ਦੇ ਵਿੱਚ ਆ ਗਿਆ ਏ ਔਰ ਅਜੇ ਤੱਕ ਕੋਈ ਹੱਲ ਨਹੀਂ ਨਜ਼ਰ ਆ ਰਿਹਾ।
ਇਹ ਜੀ ਸਰਕਾਰ ਦੀਆਂ ਨਾਕਾਮੀਆਂ ਦਾ ਕਰਕੇ ਸਾਰਾ ਕੁਝ ਹੋਇਆ। ਇੱਕ ਅਸੀਂ ਵੀਡੀਓ ਵੇਖੀ ਸੀਗੀ, ਉਹ ਜੱਟ ਜਦੋਂ ਬੰਨ ਟੁੱਟਦਾ ਨਾ ਤੇ ਉੱਥੇ ਜੱਟ ਦੇ ਚਾਰ ਧਾਹਾਂ ਮਾਰਦੇ, ਉਹ ਵੇਖ ਕੇ ਜਰੇ ਨਹੀਂ ਗਏ। ਅਸੀਂ ਵੀ ਉੱਥੋਂ ਰਿਆਂ ਤੋਂ ਇਹਨਾਂ ਦਾ ਵੇਖਣ ਵਾਸਤੇ ਆਏ ਆ ਵੀ ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ ਜਾਂ ਕਿਸ ਤਰ੍ਹਾਂ ਇਹ ਕਿਹੜੇ ਹਾਲਤ 'ਚ ਰਹਿ ਰਹੇ ਆ।
ਔਰ ਪਾਣੀ ਜਿਹੜਾ ਕਹਿੰਦੇ ਆ ਉੱਨੀ ਸੌ ਅਠਾਸੀ ਤੋਂ ਵੀ ਵੱਧ ਆ ਚੁੱਕਾ ਹੈ।
ਤੇ ਹਾਂਜੀ, ਇਹ ਜਿਹੜਾ ਜਿਸ ਤਰ੍ਹਾਂ ਕਿ ਮੁੰਡੇ ਨੇ ਦੱਸਿਆ ਸੀਗਾ, ਇਹ ਖਲਾਈ ਜਿਹੜੀ ਆ ਜਾਂ ਰੇਤੋ ਗਾੜੀ ਚੁੱਕਦੇ ਨੇ, ਰੇਤੋ ਗਾੜੀ ਬਹੁਤ ਜ਼ਿਆਦਾ ਜਮ੍ਹਾਂ ਹੋਈ ਆ, ਉਹ ਪੈਸਾ ਹੀ ਆਪ ਸਰਕਾਰ ਖਾਈ ਜਾਂਦੀ ਆ, ਕਰੋੜਾਂ ਰੁਪਈਆ ਆਉਂਦਾ ਇਹਨਾਂ ਦੀ ਖਲਾਈ ਵਾਸਤੇ। ਉਹਦਾ ਕਾਰਨ ਕਰਕੇ ਪਾਣੀ ਜਿਹੜਾ ਤਾਂ ਉੱਪਰ ਨੂੰ ਚੜ੍ਹ ਜਾਂਦਾ, ਦਰਿਆਵਾਂ ਦੀ ਖਲਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਜੇ ਜੱਟ ਆਪਦੀ ਰੇਤੋ ਚੁੱਕਦੇ ਆ, ਉਹਨਾਂ ਦੇ ਟਰੈਕਟਰ ਬੌਂਡ ਕਰ ਦਿੰਦੇ ਆ, ਜੁਰਮਾਨੇ ਕਰਦੇ ਆ, ਉਹਦਾ ਕਰਕੇ ਜੱਟ ਜਿਹੜਾ ਬਹੁਤ ਪਰੇਸ਼ਾਨ ਆ, ਕਣਕ ਵੀ ਨਹੀਂ ਬੀਜ ਸਕਦਾ।
ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਕਿਹਾ ਗਿਆ ਹੈ ਕਿ ਇਸ ਵਾਰ ਜਿਹੜੀ ਰੇਤਾ ਆ ਕਿਸਾਨ ਦੇ ਨਾਮ ਤੇ ਖੱਡ ਜਿਹੜੀ ਆ ਅਲਾਟ ਕੀਤੀ ਜਾਵੇਗੀ। ਕਿਸਾਨ ਦੀ ਜਗ੍ਹਾ ਤੇ ਜਿਹੜਾ ਬਾਹਰੀ ਠੇਕੇਦਾਰ ਪੰਜ ਚਾਰ ਲੱਖ ਰੁਪਈਆ ਕਮਾਉਂਦਾ ਸੀ, ਉਹ ਹੁਣ ਕਿਸਾਨ ਕਮਾਉਣਗੇ।
ਇਹ ਜੀ ਅਜੇ ਤੱਕ ਦੇ ਝੂਠ ਹੀ ਮਾਰੀ ਗਏ, ਇਹਨਾਂ ਦੀ ਕੋਈ ਗੱਲ ਵੀ ਸੱਚ ਨਹੀਂ ਹੋਈ। ਕਿੰਨਾ ਆਂਦੇ ਮੁਰਗੀ ਦੀ ਮਰ ਗਈ, ਉਹਦਾ ਵੀ ਤੁਹਾਨੂੰ ਦਵਾਂਗੇ, ਬੱਕਰੇ ਦਾ, ਹਰ ਕਿਸੇ ਮੱਝਾਂ ਦਾ ਮੁਆਵਜ਼ਾ। ਤੁਸੀਂ ਸਾਲੋ ਤਿੰਨ ਤੀਜੀ ਵਾਰੀ ਪਾਣੀ ਆ ਗਿਆ, ਤੇਈ ਚ ਵੀ ਆਇਆ, ਕਿਹਨੂੰ ਮੁਆਵਜ਼ਾ ਮਿਲਿਆ? ਇਹ ਸਾਰਾ ਕੁਛ ਆਪ ਕਰਦੇ ਆ, ਪਾਣੀ ਵੀ ਆਪ ਗਾੜੀ ਛੱਡ ਕੇ ਮਤਲਬ ਕਿ ਤਾਂ ਚੜਾਉਂਦੇ ਆ, ਕਿਉਂ ਪੈਸਾ ਖਾਣਾ ਇਹਨਾਂ ਨੇ। ਤੇ ਮੈਨੂੰ ਤਾਂ ਕੋਈ ਆਸ ਉਮੀਦ ਨਹੀਂ। ਲਾਲਜੀਤ ਭੁੱਲਰ ਵੀ ਜਿਹੜਾ ਕਹਿਣ ਡਿਆ ਝੂਠ ਮਾਰਦਾ, ਜੋ ਵੇਖਿਓ ਇਹ ਮਤਲਬ ਕਿ ਠਾਂ ਪਾਣੀ ਉਤਰੂਗਾ, ਇਹ ਕਿਸਾਨਾਂ ਨੂੰ ਦਊਗਾ। ਇਹਦੇ ਵਾਸਤੇ ਜਿਹੜਾ ਮੈਨੂੰ ਤੇ ਕੋਈ ਇਹਨਾਂ ਤੇ ਯਕੀਨ ਨਹੀਂ ਹੈਗਾ।
ਤੁਸੀਂ ਕਿਸੇ ਸੰਸਥਾ ਵੱਲੋਂ ਆਏ ਹੋ?
ਨਹੀਂ ਜੀ, ਅਸੀਂ ਵੈਸੇ ਹੀ ਆਏ ਆ। ਕੋਈ ਸਾਡਾ ਪਿੰਡ ਵਰਿਆਂ ਪੁਰਾਣੇ ਜੀ।
ਤੁਹਾਡਾ ਕਿਹੜਾ ਪਿੰਡ ਹੈ? ਅੱਛਾ ਜੀ।
ਹਾਂਜੀ, ਅਸੀਂ ਕੋਈ ਸੰਸਥਾ ਵੱਲੋਂ ਨਹੀਂ ਆਏ, ਅਸੀਂ ਵੈਸੇ ਹੀ ਆਏ, ਪਿੰਡ ਵੱਲੋਂ ਆਏ ਆ। ਇਸੇ ਨਾਲ ਸਰਪੰਚ ਸਾਹਿਬ ਵੀ ਆ ਮੇਰੇ ਪਿੰਡ ਦੇ, ਤੇ ਕੋਈ ਜਿਹੜਾ ਇਹਨਾਂ ਨੂੰ ਲੋੜ ਹੋਵੇ ਮੁਤਾਬਕ ਅਸੀਂ ਇਹਨਾਂ ਦੀ ਮਦਦ ਮਦਦ ਕਰਾਂਗੇ।
ਮਦਦ
ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਪਾਲ ਸਿੰਘ ਆ ਜੀ।
ਕਿਹੜਾ ਪਿੰਡ ਜੀ ਆਪਣਾ?
ਪਿੰਡ ਮੁੰਡਾ ਪਿੰਡ ਆ ਜੀ।
ਭਾਈ, ਇਹ ਬੜੇ ਦਿਨਾਂ ਤੋਂ ਜਿਹੜਾ ਤੁਹਾਡੇ ਪਿੰਡ ਦੀ ਜਿਹੜੀ ਦਰਿਆ ਬਿਆਸ ਨੇ ਜਿਹੜੀ ਮਾਰ ਮਾਰੀ ਆ, ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧ ਵਿੱਚ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਜੀ ਵੀ ਇਹ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹ ਜਿਹੜਾ ਪਾਣੀ ਆ ਇਹ ਸਾਨੂੰ ਆਏ ਸਾਲ ਹੀ ਮਰੀ ਜਾਂਦਾ ਵਾ, ਆਏ ਸਾਲ ਹੀ। ਇਹ ਨਹੀਂ ਵੀ ਇੱਕ ਸਾਲ ਆ ਗਿਆ, ਦੋ ਚਾਰ ਸਾਲ ਨਾ ਆਇਆ। ਇਹ ਪਿਛਲੀ ਵਾਰ ਬਾਈ ਚ ਵੀ ਲਗਾਤਾਰ ਆਇਆ, ਤੇਈ ਚ ਵੀ ਆਇਆ, ਤੇਈ ਚ ਵੀ ਬਹੁਤ ਨੁਕਸਾਨ ਹੋਇਆ, ਕਣਕਾਂ ਵੀ ਨਹੀਂ ਬੀਜੀਆਂ ਗਈਆਂ। ਫਿਰ ਹੁਣ ਚੌਵੀ ਦੇ ਵਿੱਚ ਆਪਦੇ ਜ਼ਿਮੀਂਦਾਰਾਂ ਨੇ ਮਤਲਬ ਜ਼ਮੀਨਾਂ ਜਮੂਨਾਂ ਸੈੱਟ ਕਰਕੇ ਮਤਲਬ ਝੋਨਾ ਲਾਇਆ ਹੀ ਆ। ਇਹ ਫੇਰ ਬਹੁਤ ਜ਼ਿਆਦਾ ਇੱਕ ਮਹੀਨੇ ਤੋਂ ਵੀ ਵੱਧ ਹੋ ਗਿਆ ਪਾਣੀ ਆਏ।
ਹੁਣ ਇਸ ਸਰਕਾਰ ਵੱਲੋਂ ਕਿਹੋ ਜਿਹੀ ਮਦਦ ਕੀਤੀ ਜਾ ਰਹੀ ਹੈ?
ਵੇਖੋ ਜੀ, ਅਜੇ ਤਾਈਂ ਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਹੈ ਵੀਰ ਜੀ। ਪ੍ਰਸ਼ਾਸਨ ਦਾ ਇੱਕ ਦਿਨ ਐਮਐਲਏ ਸਾਹਿਬ ਆਏ ਸੀ ਤੇ ਉਹ ਬਸ ਉਹ ਉੱਥੋਂ ਸ਼ੈੱਡ ਦੇ ਉੱਤੋਂ ਹੀ ਆਪਦੀਆਂ ਗੱਲਾਂ ਬਾਤਾਂ ਕਰਕੇ ਤੇ ਚਲੇ ਗਏ ਆ। ਪ੍ਰਸ਼ਾਸਨ ਵੱਲੋਂ ਅਜੇ ਤਾਈਂ ਕੋਈ ਨਾ ਐਸਡੀਐਮ ਸਾਹਿਬ ਨਾ ਡੀਸੀ ਸਾਹਿਬ, ਕੋਈ ਵੀ ਮਹਿਕਮਾ ਇੱਥੇ ਨਹੀਂ ਪਹੁੰਚਿਆ।
ਕਿਹੋ ਜਿਹੀ ਅ, ਤੁਸੀਂ ਜਿਹੜੀ ਆ ਮੰਗ ਤੁਹਾਡੀ ਆ ਪ੍ਰਸ਼ਾਸਨ ਦੇ ਅੱਗੇ?
ਸਾਡੀ ਤੇ ਮੰਗ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਆ ਵੀ ਸਾਡੀਆਂ ਇਹ ਜ਼ਮੀਨਾਂ ਮਾਲਕੀ ਆ, ਸਾਡੀਆਂ ਪਿਓ ਦਾਦੇ ਦੀਆਂ ਜ਼ਮੀਨਾਂ ਵਾ। ਇਹ ਨਹੀਂ ਵੀ ਕੋਈ ਸਾਡੀਆਂ ਇਹ ਪੜੇ ਦੀਆਂ ਜ਼ਮੀਨਾਂ ਚਾਹੇ ਸੈਂਟਰ ਗੌਰਮੈਂਟ ਦੀਆਂ ਨਹੀਂ ਆ, ਸਾਡੀਆਂ ਲਿਮਟਾਂ ਵੱਜੀਆਂ ਵਾ, ਜਿਹੜੀਆਂ ਕਿ ਅਸੀਂ ਲਿਮਟਾਂ ਦਾ ਵਿਆਜ ਵੀ ਨਹੀਂ ਤਾਰ ਸਕਦੇ।
ਇਹ ਸਰਕਾਰ ਜੇ ਰਾਜਸਥਾਨ ਨੂੰ ਪਾਣੀ ਦਿੰਦੀ ਆ ਤੇ ਫਿਰ ਇਹ ਸਰਕਾਰ ਸਾਡੀਆਂ ਜ਼ਮੀਨਾਂ ਦਾ ਵੀ ਹੱਲ ਕਰੇ। ਇਹ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਲੈਣ, ਪਾਣੀ ਛੱਡਣ, ਜੋ ਮਰਜ਼ੀ ਛੱਡਣ। ਅਸੀਂ ਆਪਦਾ ਪਿੰਡ ਛੱਡ ਕੇ, ਸਾਰਾ ਪਿੰਡ ਹੀ ਛੱਡ ਤਿਆਰ ਆ, ਤੇ ਅਸੀਂ ਆਪਦਾ ਕਿਤੇ ਉੱਤੇ ਹੋਰ ਗੁਜ਼ਾਰਾ ਕਰ ਲਾਂਗੇ। ਤੇ ਜੇ ਅਸੀਂ ਹੁਣ ਜ਼ਮੀਨ ਨਹੀਂ ਸਾਡੀ ਕੋਈ ਐਕਵਾਇਰ ਕਰਦਾ ਤੇ ਅਸੀਂ ਜਾਵਾਂਗੇ ਵੀ ਕਿੱਥੇ?
ਰਕਬਾ ਕਿੰਨਾ ਆਪਣੇ ਪਿੰਡ ਦਾ ਜੀ? ਬਾਈ
ਇਹ ਰਕਬਾ ਕੋਈ ਜੀ ਪੈਂਹਠ ਸੌ ਮੁੰਡੇ ਪਿੰਡ ਦਾ ਰਕਬਾ ਹੈਗਾ ਜੀ।
ਕਿੰਨਾ? ਪੈਂਹਠ ਸੌ?
ਹਾਂਜੀ।
ਤੇ ਲਾਗੇ ਲਾਗੇ ਹੋਰ ਜਿਹੜੇ ਪਿੰਡ, ਕਿਹੜੇ ਕਿਹੜੇ ਪਿੰਡ ਜਿਹੜੇ ਪ੍ਰਭਾਵਿਤ ਹੋਏ?
ਹੋਰ ਪਿੰਡ ਵੇਖੋ ਜੀ, ਜੌਲ ਪਿੰਡ ਆ, ਪਿੰਡ ਕਲੇਰ ਆ, ਪਿੰਡ ਭੈਲ ਆ, ਪਿੰਡ ਧੂੰਦਾ, ਗੁੱਜਰਪੁਰਾ, ਘੜਕਾ, ਇਹਨਾਂ ਦਾ ਪਿੰਡਾਂ ਦਾ ਜੀ ਤਿੰਨ ਬਾਈ ਦਾ ਤੇ ਬਹੁਤ ਜ਼ਿਆਦਾ ਬਾਈ ਤੋਂ ਬਾਅਦ ਨੁਕਸਾਨ ਹੋਣ ਡਿਆ। ਤੇ ਜਿਹੜੇ ਸਾਡੀ ਸਰਕਾਰ ਆਂਦੀ ਸੀ ਵੀ ਅਸੀਂ ਮੁਰਗੀ ਦਾ ਵੀ ਦਵਾਂਗੇ ਮੁਆਵਜ਼ਾ, ਅਸੀਂ ਬੱਕਰੀ ਦਾ ਵੀ ਦਵਾਂਗੇ, ਨਾ ਤੇ ਸਾਨੂੰ ਬਾਈ ਚ ਖਰਾਬਾ ਮਿਲਿਆ। ਜੇ ਸਾਨੂੰ ਤੇਈ ਚ ਮਿਲਿਆ ਤੇ ਉਹ ਸਿਰਫ ਜਿਹੜੀ ਸੈਂਟਰ ਗਵਰਨਮੈਂਟ ਦਾ ਅਠਾਹਠ ਸੌ ਰੁਪਈਆ ਸੀ ਉਹ ਵੀ ਮਿਲਿਆ, ਉਹ ਵੀ ਸਿਰਫ ਪੌਣੇ ਪੰਜਾਂ ਤੱਕ ਕਿੱਲਿਆਂ ਤੱਕ ਸੀਮਿਤ ਰਿਹਾ। ਵੱਡੇ ਜ਼ਿਮੀਂਦਾਰ ਨੂੰ ਉਹ ਵੀ ਨਹੀਂ ਮਿਲਿਆ। ਕੀ ਗੱਲ, ਵੱਡਾ ਜ਼ਿਮੀਂਦਾਰ ਜੇ ਕਿਸੇ ਕੋਲ ਦਸ ਕਿੱਲੇ ਵੀਹ ਕਿੱਲੇ ਆ, ਉਹਦਾ ਨੁਕਸਾਨ ਨਹੀਂ ਹੋਇਆ? ਉਹਦਾ ਸਿਰਫ ਪੰਜਾਂ ਕਿੱਲਿਆਂ ਦਾ ਕਿਉਂ ਮਿਲਿਆ ਉਹਨਾਂ ਨੂੰ?
ਇਸ ਤੋਂ ਪਹਿਲਾਂ ਮੁਆਵਜ਼ਾ ਤੁਹਾਨੂੰ ਮਿਲਦਾ ਰਿਹਾ?
ਇਸ ਤੋਂ ਪਹਿਲਾਂ ਜੀ ਅਕਾਲੀ ਗਵਰਨਮੈਂਟ ਸੀ, ਕਾਂਗਰਸ ਦੀ ਗਵਰਨਮੈਂਟ ਸੀ, ਉਹ ਤੁਰੰਤ ਚਾਹੇ ਬ੍ਰਹਮਪੁਰਾ ਸੀ ਚਾਹੇ ਸਿੱਕੀ ਸਾਹਿਬ ਸੀ, ਉਹ ਤੁਰੰਤ ਆਉਂਦੇ ਸੀ, ਅਫਸਰ ਆਉਂਦੇ ਸੀ ਤੇ ਉਹ ਆਪਦਾ ਜੋ ਵੀ ਉਹਨਾਂ ਦਾ ਖਰਾਬਾ ਗਵਰਨਮੈਂਟ ਵੱਲੋਂ ਸੀ ਉਹ ਸਾਨੂੰ ਆਏ ਸਾਲ ਮਿਲਦਾ ਸੀ।
ਕੀ ਮੰਨਦੇ ਜੋ ਕਿ ਜਿੰਨਾ ਸਰਕਾਰ ਜਿਹੜਾ ਖਰਾਬਾ ਦਿੰਦੀ ਏ, ਕਿ ਉਹਦੇ ਨਾਲ ਤੁਹਾਡੀ ਲਾਗਤ ਪੂਰੀ ਹੋ ਜਾਂਦੀ ਏ?
ਨਹੀਂ ਵੇਖੋ ਜੀ, ਲਾਗਤ ਨਹੀਂ ਪੂਰੀ ਹੁੰਦੀ। ਸਰਕਾਰ ਨੇ ਤੇ ਦਿੱਤਾ, ਪਹਿਲੀ ਤੇ ਗੱਲ ਹੈ ਸਰਕਾਰ ਨੇ ਤੇ ਦਿੱਤਾ ਹੀ ਕੁਝ ਨਹੀਂ।
ਹੂੰ
ਜੇ ਅਠਾਹਠ ਸੌ ਰੁਪਈਆ ਦਿੱਤਾ ਤੇ ਜ਼ਮੀਨਾਂ ਦੇ ਵਿੱਚ ਰੇਤਾ ਪਈ ਸੀ, ਮਜ਼ਦੂਰਾਂ ਕੋਲ ਝੋਨਾ ਨਹੀਂ ਸੀ ਲੱਗਦਾ ਤੇ ਮਜ਼ਦੂਰਾਂ ਨੇ ਵੀ ਆਪਦਾ ਵੀ ਬਹੁਤ ਔਖਾ ਸੀ, ਉਹਨਾਂ ਨੂੰ ਵੀ ਲਾਗਤ ਵੱਧ ਦੇਣੀ ਪਈ। ਤੇ ਇਸ ਕਰਕੇ ਪੰਤਾਲੀ ਸੌ ਪੰਜ ਹਜ਼ਾਰ ਰੁਪਈਆ ਤੇ ਅਸੀਂ ਲਵਾਈ ਦਿੱਤੀ ਆ।
ਤੁਹਾਨੂੰ ਖਰਾਬਾ ਕਿੰਨਾ ਚਾਹੀਦਾ ਹੈ?
ਸਾਨੂੰ ਤੇ ਘੱਟ ਤੋਂ ਘੱਟ ਜੀ ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਜੇ ਅੱਸੀ ਹਜ਼ਾਰ ਰੁਪਈਏ ਦਾ ਝੋਨਾ ਨਿਕਲਣਾ, ਕਮ ਸੇ ਕਮ ਜੇ ਸਾਡਾ ਹੱਕ ਰਸੀ ਪਿੰਡਾਂ ਦੀ ਕਰਨੀ ਆ, ਪੰਜਾਹ ਹਜ਼ਾਰ ਰੁਪਈਆ ਤੇ ਸਾਨੂੰ ਚਾਹੀਦਾ ਨਾ ਜੀ। ਫਿਰ ਸਾਡੀ ਕਣਕ ਵੀ ਬੀਜਣ ਦੀ ਗਾੜੀ ਕੋਈ ਆਸ ਨਹੀਂ ਰਹਿ ਗਈ।
ਅਗਰ ਸਰਕਾਰ ਕੱਲ ਨੂੰ ਜ਼ਮੀਨ ਅਕਵਾਇਰ ਕਰਕੇ ਤੇ ਦਰਿਆ ਨੂੰ ਪੱਕਾ ਕਰਦੀ ਆ, ਤੇ ਜੇ ਕਿਸੇ ਕਿਸਾਨ ਜਥੇਬੰਦੀ ਨਾਲ ਆਣ ਕੇ ਉੱਥੇ ਵਿਰੋਧ ਕੀਤਾ ਤੇ ਫਿਰ?
ਦੇਖੋ ਜੀ, ਸਾਡੇ ਧੂੰਦੇ ਤੋਂ ਲੈ ਕੇ ਤੇ ਘੜਕੇ ਤਾਈਂ ਤੇ ਕੋਈ ਨਹੀਂ ਵਿਰੋਧ ਕਰਨ ਵਾਲਾ।
ਅੱਛਾ।
ਸਾਰੇ ਅਸੀਂ ਹਰੇਕ ਪੋਲੀਟੀਕਲ ਪਾਰਟੀ ਨਾਲ ਬੰਦਾ ਜੁੜਿਆ ਵਾ, ਕਿਸਾਨ ਯੂਨੀਅਨ ਨਾਲ ਵੀ ਜੁੜਿਆ ਵਾ, ਸਾਰੇ ਜੁੜੇ ਆ, ਪਰ ਇੱਥੇ ਸਾਡੀ ਰੋਜੀ ਰੋਟੀ ਦਾ ਮਸਲਾ ਵਾ।
ਅੱਛਾ।
ਧੂੰਦੇ ਤੋਂ ਲੈ ਕੇ ਘੜਕੇ ਤਾਈਂ ਸਾਡੇ ਇੱਥੇ ਕੋਈ ਵੀ ਨਹੀਂ ਆ ਵੀ ਜਿਹੜਾ ਜ਼ਮੀਨ ਤੋਂ ਇਹ ਕਵੇ ਵੀ ਜ਼ਮੀਨ ਨਹੀਂ ਐਕਵਾਇਰ ਕਰਨੀ। ਜਿੱਦਾਂ ਅੱਗੇ ਵੀ ਵੀਰ ਜੀ ਰਣਬੀਰ ਨੇ ਕਿਹਾ ਵੀ ਜਿਨ੍ਹਾਂ ਦੀ ਜ਼ਮੀਨ ਵਿੱਚ ਆਉਂਦੀ ਆ ਉਹ ਵੀ ਜ਼ਿਮੀਂਦਾਰ ਆ, ਜੇ ਉਹ ਗਵਰਨਮੈਂਟ ਕਹਿੰਦੀ ਉਹਨਾਂ ਨੂੰ ਨਹੀਂ ਅਸੀਂ ਕੁਝ ਦੇਣਾ ਤੇ ਉਹ ਕਿੱਥੇ ਜਾਣਗੇ ਵੀ?
ਹੁਣ ਡੰਗਰਾਂ ਦਾ ਜਿਹੜਾ ਚਾਰਾ ਹੈ ਉਹਦਾ ਪ੍ਰਬੰਧ ਕਿੱਦਾਂ ਹੋ ਰਿਹਾ ਹੈ?
ਬਿਲਕੁਲ ਕੋਈ ਨਹੀਂ ਜੀ, ਸੰਸਥਾ ਕਰਨ ਡੀਆਂ ਵਾ, ਜਿੱਦਾਂ ਸੰਸਥਾ ਲੈ ਕੇ ਆਉਂਦੀਆਂ ਵਾ ਤੇ ਉਹ ਪਿੰਡ ਦੀ ਟੀਮ ਬਣੀ ਆ, ਉਹ ਵੰਡੀ ਜਾਂਦੇ ਆ, ਤੇ ਹੋਰ ਇੱਥੇ ਕੋਈ ਨਹੀਂ, ਸਰਕਾਰ ਵੱਲੋਂ ਕੁਝ ਨਹੀਂ ਆਇਆ ਜੀ।
ਅੱਛਾ ਜੀ। ਠੀਕ ਹੈ, ਓਕੇ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਬਾਬਾ ਸਾਹਿਬ ਸਿੰਘ ਗੁੱਜਰਪੁਰ।
ਤੇ ਇਹ ਕੀ ਕਹਿਣਾ ਚਾਹੁੰਦੇ ਹੋ, ਪਾਣੀ ਦੀ ਮਾਰ ਹੇਠ ਨੇ ਕਿਸਾਨ ਔਰ ਸਰਕਾਰਾਂ ਵੱਲੋਂ ਦਾਅਵੇ ਹੀ ਨਜ਼ਰ ਆ ਰਹੇ ਨੇ?
ਹਾਂਜੀ ਹਾਂਜੀ, ਇਹ ਤੇ ਬਹੁਤ ਦੋ ਹਜ਼ਾਰ ਆਪਣੇ ਵੀਹ ਸੌ ਤੇਈ ਚ ਵੀ ਇੰਨਾ ਪਾਣੀ ਜ਼ਬਰਦਸਤ ਆਇਆ ਹੈ, ਪਰ ਉਦੋਂ ਬਾਅਦ ਅਠਾਸੀ ਤੋਂ ਇਹ ਵੀ ਰਿਕਾਰਡ ਤੋੜ ਗਿਆ ਜੀ ਇੰਨਾ ਪਾਣੀ। ਇਸ ਗੱਲ ਨੂੰ ਪੱਚੀ ਦਿਨ ਹੋ ਗਏ ਪਾਣੀ ਆਏ ਨੂੰ। ਅਹ ਸਾਡਾ ਰਕਬਾ ਜਿਹੜਾ ਉਹ ਅਹ ਪੂਰਾ ਮਹੀਨਾ ਹੀ ਹੋ ਗਿਆ ਤੇ ਆ ਪਿਛਾਂਹ ਜਿਹੜਾ ਧੂੰਦੇ ਧਾਂਦੇ ਦਾ ਜੋ ਸਾਰਾ ਇਹ ਇਹਨਾਂ ਨੂੰ ਵੀ ਪੱਚੀ ਦਿਨ ਹੋ ਗਏ ਡੁੱਬੇ ਨੂੰ, ਵੀ ਇੰਨਾ ਜ਼ਿਆਦਾ ਪਾਣੀ ਜ਼ਬਰਦਸਤ ਵਾ। ਲੋਕ ਜਿਹੜੇ ਪਾਰਲੇ ਉਹ ਬੰਨਾਂ ਬੁੰਨਾਂ ਤੇ ਬੈਠੇ ਆ, ਜਿਹੜੇ ਅੱਜ ਤਾਂ ਪਿੰਡ 'ਚ ਕੋਈ ਮੰਡੀਆਂ ਤੇ ਕੋਈ ਤਰ੍ਹਾਂ ਬੈਠੇ ਲੋਕ ਆਪਦੇ ਗੁਜ਼ਾਰਾ ਕਰਨ ਦੇ। ਇੰਨਾ ਰਕਬਾ ਗੰਨੇ ਦਾ ਰਕਬਾ ਬੜਾ ਇੱਥੇ ਕੰਡਾ ਲੱਗਦਾ ਹੁੰਦਾ ਤੇ ਸਾਵਾ ਖਤਮ ਹੋ ਗਿਆ।
ਬਾਬਾ ਜੀ, ਉੱਦਾਂ ਪਾਣੀ ਤੇ ਸਿਆਸਤ ਹੁੰਦੀ ਹੈ ਤੇ ਦੂਜੀਆਂ ਦੋ ਸਟੇਟਾਂ ਨੇ, ਹਰਿਆਣਾ ਤੇ ਰਾਜਸਥਾਨ, ਉਹ ਪਾਣੀ ਦੀ ਮੰਗ ਕਰਦੀਆਂ ਨੇ ਕਿ ਸਾਡਾ ਇੰਨਾ ਹਿੱਸਾ ਬਣਦਾ, ਸਾਨੂੰ ਪਾਣੀ ਦਿੱਤਾ ਜਾਵੇ, ਪਰ ਜਦੋਂ ਪੰਜਾਬ ਪਾਣੀ ਦੀ ਮਾਰ ਝੱਲਦਾ ਹੁੰਦਾ ਉਦੋਂ ਤੇ ਬੋਲਦੇ ਨਹੀਂ।
ਆ ਨਹੀਂ ਜੀ, ਹੁਣ ਇਹ ਇਹ ਤੇ ਹਰ ਸ- ਇਹ- ਇਹ ਕਿਤੇ ਹੀ ਆ ਲੰਘਦਾ ਸੀਜ਼ਨ ਵੀ ਨ- ਪਿਛਲੇ ਵਾਰੀ ਜਦੋਂ ਦੋ ਹਜ਼ਾਰ ਤੇਈ ਚ ਇੰਨੀ ਰੇਤਾ ਪੈ ਗਈ ਤੇ ਇਹ ਵਿੱਚੋਂ ਖਾਲਸਾ ਏਡ ਵਾਲਿਆਂ ਨੇ ਮਦਦ ਕਰਕੇ ਰੇਤਾ ਰੂਤਾ ਲੋਕਾਂ ਦੀਆਂ ਪੈਲੀਆਂ ਪੱਧਰੀਆਂ ਕਰ ਕੁਰ ਕੇ। ਹਾਂਜੀ ਹਾਂਜੀ
ਬਾਬਾ ਜੀ, ਜਿਵੇਂ ਪਾਣੀ ਲੱਥ ਜਾਂਦਾ ਖੇਤ, ਜਦੋਂ ਵਿੱਚ ਰੇਤਾ ਪੈ ਜਾਂਦੀ ਹੈ, ਫਿਰ ਰੇਤਾ ਤੁਸੀਂ ਆਪ ਕਿਸਾਨ ਨੂੰ ਹੱਕ ਹੈਗਾ ਵੀ ਕਿਸ- ਆਪਣੇ ਕਿਸਾਨ
ਨਹੀਂ ਜੀ ਨਹੀਂ, ਇੱਥੇ ਤਾਂ ਬ- ਬੜਿਆਂ ਲੋਕਾਂ ਦੇ ਪਰਚੇ ਹੋਏ ਆ ਬਹੁਤ ਜ਼ਿਆਦਾ। ਉਹ ਤਰ੍ਹਾਂ ਰਾਤ ਦਿਨ ਜਿਹੜੇ ਉਹ ਤਰ੍ਹਾਂ ਬਲੈਕ ਕਰਦੇ ਉਹ ਤੇ ਲਈ ਜਾਂਦੇ ਤੇ ਲੋਕ ਆਪਦੀ ਪੈਲੀ ਵਾਲਾ ਨਹੀਂ ਖੜ ਸਕਦਾ।
ਤੇ ਫਿਰ ਤੇ ਅਗਲੀ ਫਸਲ ਬੀਜਣ ਤੋਂ ਹੀ ਮੁਸ਼ਕਲ ਆਉਂਦੀ ਹੋਊਗੀ ਜੀ।
ਹਾਂਜੀ, ਬੜੀ ਜੀ। ਅਹ ਪਿਛਲੀ ਵਾਰੀ ਬੜੇ ਅਹ, ਦ- ਅਹ, ਢੇਰ ਲੱਗੇ ਸੀ ਇਹ ਵਿੱਚ। ਲੋਕਾਂ ਨੇ ਕੀ ਕੀਤਾ ਜੀ, ਰੇਤਾ ਅਹ, ਖੱਡਾ ਪੁੱਟ ਕੇ ਥੱਲੇ ਤੇ ਰੇਤਾ ਵਿੱਚ ਸੁੱਟ ਕੇ ਤੇ ਅਹ, ਫੇਰ ਉਹ ਉੱਤੇ ਮਿੱਟੀ ਪਾਈ।
ਬਾਬਾ ਜੀ, ਇਹ ਜਿਹੜਾ ਪਾਣੀ ਦੀ ਮਾਰ ਹੈ ਖੇਤਾਂ ਨੂੰ ਹੀ ਆਈ ਹੈ ਕਿ ਜਾਂ ਰਿਹਾਇਸ਼ੀ ਖੇਤਰ ਵੀ ਇਹਦੇ ਵਿੱਚ ਆਇਆ ਹੈ?
ਤੇ ਰਿਹਾਇਸ਼ੀ ਬਾਈਕਾਂ ਇਹ ਇੱਥੇ ਆ ਅਗਲੇ ਬੰਨੇ ਆ ਸਾਡਾ ਗੁਰਦੁਆਰਾ ਸਾਹਿਬ ਇੱਥੇ ਬਾਬਾ ਵੀਰ ਚੰਦ ਸਾਹਿਬ ਦਾ, ਤੇ ਉਹ ਉੱਥੇ ਵੀ ਜਿਹੜਾ ਕਾਫੀ ਉੱਚਾ ਸੀ ਜ਼ਮੀਨ ਨੂੰ, ਤੇ ਉੱਥੇ ਇਹਨਾਂ ਨਾਲ ਪਾਣੀ ਮਹਾਰਾਜ ਸਰੂਪ ਲੈਣ ਦਾ ਇੱਥੇ ਨਗਰ ਤੇ ਲਾਗੇ ਅਹ, ਆਪਣੇ ਮੜੀਆਂ ਉਦੋਂ ਦੇ ਸੰਸਕਾਰ ਵੀ ਇੱਥੇ ਹੀ, ਅਹ, ਕੋਈ ਪੈਲੀ ਮੱਥੇ ਕਰਨ ਡਿਆ, ਕੋਈ ਮੜੀਆਂ ਹੀ ਕਰਨ ਡਿਆ। ਬਹੁਤ ਮੰਦਾ ਹਾਲ ਆ ਜੀ ਲੋਕਾਂ ਦਾ।
ਕੀ ਬਾਬਾ ਜੀ ਤੁਸੀਂ ਮੰਨਦੇ ਜੋ ਕਿ ਜੇ ਅ, ਇਹਨਾਂ ਦਿਨਾਂ ਦੇ ਵਿੱਚ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਜੇ ਪਾਣੀ ਦਿੱਤਾ ਜਾਵੇ ਤੇ ਆਹ ਜਿਹੜੀ ਜਿੱਦਾਂ ਕਿਸਾਨਾਂ ਨੂੰ ਮਾਰ ਵੱਜਦੀ ਪਈ ਹੈ ਤੇ ਨਾ ਨਾ ਵੱਜੇਗੀ?
ਉਹ ਤਾਂ ਜੀ ਇਹ ਇਹ ਜਿਹੜਾ ਸਾਡੇ ਜ਼ਿਆਦਾ ਪਾਣੀ ਆਉਣ ਦਾ ਕਾਰਨ ਜਿਹੜਾ ਹੁਣ ਤੇ ਚਲੋ ਬਾਰਿਸ਼ਾਂ ਹੋਣ ਡਈਆਂ, ਜਿਹੜਾ ਪਹਿਲਾਂ ਆਇਆ ਇਹ ਪੌਣ ਡੈਮ ਦੇ ਪਾਣੀ ਇਹਨੇ ਪੰਜਾਬ ਸਰਕਾਰ ਨੇ ਧਰਨਾ ਮਾਰਿਆ ਉੱਥੇ ਤੇ ਹਰਿਆਣੇ ਨੂੰ ਪਾਣੀ ਛੱਡਣ ਨਹੀਂ ਦਿੰਦੇ, ਤੇ ਉਹ ਪਾਣੀ ਪੌਣ ਡੈਮ 'ਚ ਜਮ੍ਹਾਂ ਹੁੰਦਾ ਗਿਆ। ਇਸ ਕਰਕੇ ਜਦੋਂ ਗਾੜੀ ਨਹੀਂ ਨਿਕਲਣ ਦਿੰਦੇ ਤੇ ਫਿਰ ਕਿਤੇ ਜਾਣਾ, ਤੇ ਮੁੜ ਕੇ ਉਹਨਾਂ ਨੇ ਇਕੱਠੇ ਜਿਹੜੇ ਦਰ ਚੁੱਕਤੇ ਤੇ ਖਤਮ ਕਰਤਾ ਲੱਗ।
ਬਾਬਾ ਜੀ, ਇਦਾਂ ਜਿੱਦਾਂ ਕਿਸਾਨ ਦੀ ਜਿਹੜੀ ਬਰਬਾਦੀ ਹੁੰਦੀ ਆ ਤੇ ਉਹ ਕਿਸਾਨ ਦੇ ਨਾਲ ਮਜ਼ਦੂਰਾਂ ਦੀ ਵੀ ਬਰਬਾਦੀ ਹੁੰਦੀ ਆ, ਕਿਹਨੂੰ ਕਾਰਨ ਮੰਨਦੇ ਜੋ ਕਿ ਕਿ ਕਸੂਰਵਾਰ ਕੌਣ ਹੈ?
ਹਾਂਜੀ ਹਾਂਜੀ।
ਖੂ ਖੂਰਵਾਰ ਤੇ ਮੌਕੇ ਦੀ ਅਹ, ਸਰਕਾਰ ਆਈ।
ਅੱਛਾ ਜੀ।
ਹਾਂਜੀ ਹਾਂਜੀ, ਜਿਹੜਾ ਹੁਣ ਪਿਛਲੀ ਵਾਰੀ ਨਹੀਂ ਨਹੀਂ, ਇਹ ਬਾਰਿਸ਼ਾਂ ਚਲੋ ਹੁੰਦੀਆਂ, ਪਾਣੀ ਨਾਲ ਨਾਲ ਛੱਡਣ ਨੂੰ ਪਹਿਲਾਂ ਸਾਨੂੰ ਡੋਬਿਆ, ਮੁੜ ਕੇ ਹੁਣ ਗਾੜੀ ਡੋਬੇ ਲੋਕ ਹਰੀਕਿਆਂ ਤੋਂ ਅਗਲੇ ਬੰਨੇ।
ਪਰ ਉਹ ਕਹਿੰਦੀ ਹੈ ਕਿ ਕੁਦਰਤੀ ਮਾਰ ਹੈ। ਹੂੰ
ਤੇ ਹੁਣ ਪਿਛਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਅਹ, ਨਹੀਂ ਤੇ ਅੱਗੇ ਜਦੋਂ ਕੈਪਟਨ ਸਾਹਿਬ ਹੀ ਜਾਂ ਪਿਛਲੀ ਸਰਕਾਰ ਤੇ ਕੋ- ਕੋਈ ਖਰਾਬਾ ਮਿਲਦਾ ਰਿਹਾ, ਮੁੜ ਕੇ ਪੰਦਰਾਂ ਪੰਦਰਾਂ ਹਜ਼ਾਰ ਦਿੰਦੇ ਰਹੇ, ਮੁੜ ਕੇ ਕਿਸੇ ਨੂੰ ਖਰਾਬਾ ਨਹੀਂ ਦਿੱਤਾ ਇਹਨਾਂ ਨੇ। ਕਿਤੇ ਹੀ ਆ ਕਿਸੇ ਨੂੰ ਛੇ ਛੇ ਹਜ਼ਾਰ ਕਿੱਲੇ ਦਾ ਮਿਲਿਆ ਹੋਵੇ।
ਕਿਸਾਨ ਨੂੰ ਤਾਂ ਕੁਝ ਨਾ ਕੁਝ ਮੁਆਵਜ਼ਾ ਮਿਲ ਜਾਂਦਾ ਹੈ, ਪਰ ਮਜ਼ਦੂਰ ਜਿਹੜੇ ਖੇਤ ਮਜ਼ਦੂਰ ਦੇ ਉਹ ਵਿਚਾਰੇ ਉਹ ਉਹ ਬਿਨਾਂ ਮੁਆਵਜ਼ੇ ਤੋਂ ਰਹਿ ਜਾਂਦੇ ਨੇ।
ਕੁਛ ਨਹੀਂ ਜੀ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਹੁਣ ਲੋਕਾਂ ਨੇ ਮਾਲ ਡੰਗ, ਹਰ ਇੱਕ ਗਰੀਬ ਸਿੱਖ ਦੇ ਵੀ ਮੱਝਾਂ ਰੱਖੀਆਂ ਮੰਡ 'ਚ, ਚਲੋ ਚਾਰਦੇ ਸੀ ਲੋਕੀ, ਪੱਠਾ ਡੱਕਾ ਵੱਢ ਕੇ ਲਿਆਉਂਦੇ ਸੀ ਲੋਕੀ, ਉਦੋਂ ਦਾ ਸਭ ਕੰਮ ਰੁਕੇ, ਇਹਨਾਂ ਦੇ ਵੀ ਠੱਪ ਆ ਜੀ।
ਕੀ ਮੰਗ ਹੈ ਸਰਕਾਰ ਤੋਂ?
ਹਾਂਜੀ, ਇਹੋ ਮੰਗ ਵਾ ਜੀ, ਹੁਣ ਤੇ ਇਹੋ ਜਿਹੇ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ ਜਿੰਨੀ।
ਤੇ, ਮ, ਪ੍ਰਸ਼ਾਸਨ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਚਾਰਾ ਹੋਰ ਮਦਦ ਜਿਹੜੀ ਹੈ ਉਹ ਭੇਜੀ ਜਾ ਰਹੀ ਪਿੰਡਾਂ ਨੂੰ।
ਨਹੀਂ ਨਹੀਂ, ਕੋਈ ਚੀਜ਼ ਨਹੀਂ ਇੱਥੇ ਆਈ ਜੀ।
ਬਾਬਾ ਜੀ, ਮੰਨਦੇ ਜੋ ਸਤਾਰ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਵਿੱਚ ਜਿੱਥੇ ਧਾੜਵੀ ਤੇ ਜਿੱਥੇ ਅਬਦਾਲੀ ਵਰਗੇ ਹਮਲੇ ਕਰਦੇ ਸੀ ਪੰਜਾਬ ਦੇ ਉੱਤੇ, ਤੇ ਅੱਜ ਵੀ ਰੂਪ ਬਦਲਿਆ ਏ, ਤੇ ਇਹ ਮੰਨਦੇ ਜੋ ਕਿ ਅੱਜ ਵੀ ਹਮਲੇ ਹੋਣ ਡੇ ਪੰਜਾਬ ਤੇ?
ਹਾਂਜੀ ਹਾਂਜੀ, ਇਹ ਇਹੋ ਹੀ ਆ, ਹੁਣ ਉਦੋਂ ਅਠਾਸੀ ਦੇ ਵਿੱਚ ਇੱਕ ਰਾ- ਇੱਕਦਮ ਆ ਗਿਆ ਇਹ ਸਹੀ ਜਿਹੀ ਜਿਹਾ ਅਹ ਆਪਣੇ ਲੋਕਾਂ ਦੇ ਜਿਹੜੇ ਡੰਗਰ ਡੁੰਗਰ ਖੁੱਲ ਕੇ ਚਲੋ ਗਾਂਹ ਪਿਛਾਂਹ ਹੋ ਗਏ ਆ, ਨਹੀਂ ਤੇ ਬਹੁਤ ਜ਼ਿਆਦਾ ਅਜੇ ਵੀ ਲੋਕ ਜਿਹੜੇ ਕੋਠਿਆਂ ਤੇ ਬੈਠੇ ਆ ਬਾਊਪੁਰ, ਅਹ, ਅਨ- ਸ- ਆਪਣਾ ਲਾਗੇ ਪਿੰਡ ਜਿਹੜੇ ਹੋਰ ਵੀ। ਹਾਂਜੀ,
ਸਰਕਾਰ ਵੱਲੋਂ ਕੋਈ ਪਿੰਡਾਂ ਨੂੰ ਰਾਹਤ ਮਿਲਦੀ ਪਈ ਆ, ਕੋਈ ਸਹੂਲਤ ਮਿਲਦੀ ਪਈ ਪਿੰਡਾਂ ਨੂੰ?
ਨਹੀਂ ਨਹੀਂ ਜੀ, ਕੋਈ ਨਹੀਂ।
ਉਹ ਜਿਹੜੇ ਸਰਕਾਰਾਂ ਦਾਅਵੇ ਕਰਦੀਆਂ ਪਈਆਂ ਨੇ, ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਹੈ ਕਿ ਜਿਹੜਾ ਮੇਰਾ ਹੈਲੀਕਾਪਟਰ ਉਹ ਮੈਂ ਇਹਨਾਂ ਨੂੰ ਜਿਹੜੇ ਹੜ੍ਹ ਪੀੜਤ ਲੋਕਾਂ ਨੂੰ ਮੈਂ ਦੇ ਦਿੱਤਾ ਹੈ।
ਨਹੀਂ, ਇਹ ਇਹ ਤੇ ਬੇੜਿਆਂ ਬਾੜਿਆਂ ਦੇ ਇੱਥੇ ਸਾਡੇ ਪਿੰਡ ਜਿਹੜਾ ਵਾ ਆਪ ਦਾ ਇੰਜਣ ਰੱਖ ਕੇ ਬੇੜੇ ਦੇ ਉੱਤੇ, ਸ਼ਾਇਦ ਵੇਖਿਆ ਹੋਣਾ ਤਾਂ ਵੀਡੀਓ ਦੇ ਵਿੱਚ, ਤੇ ਉਹ ਆਪਣਾ ਬਣਾਇਆ ਵੀ ਅਹ ਜਿਹੜੇ ਲੋਕਾਂ ਨੂੰ ਲਿਆਉਣ ਲਿਆਉਣ ਵਾਸਤੇ, ਅਹ ਕੋਈ ਬੇੜਾ ਵੀ ਨਹੀਂ ਗਾ ਹੈਗਾ ਸਰਕਾਰੀ।
ਬਾਬਾ ਜੀ, ਮੰਨਦੇ ਜੋ ਕਿ ਹੈਲੀਕਾਪਟਰ ਦੇ ਜਾਣਾ ਤੇ ਕਿਸਾਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ ਹੈਲੀਕਾਪਟਰ ਦਿੱਤੇ?
ਨਹੀਂ ਨਹੀਂ ਜੀ, ਹੈਲੀਕਾਪਟਰ ਦੇ ਤੇ ਕਿਸੇ ਨੂੰ ਲਾਗੇ ਵੀ ਨਹੀਂ ਹੋਣ ਦੇਣਾ, ਉਹ ਤਾਂ ਇੱਕ ਡਰਾਮਾ ਜੀ। ਹਾਂ ਹਾਂ ਜੀ, ਹਾਂਜੀ ਹਾਂਜੀ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੁੰਡਾ ਪਿੰਡ ਹੈ ਜੀ।
ਭਾਜੀ, ਕਿਸ ਤਰ੍ਹਾਂ ਤੁਹਾਡੇ ਇੱਥੇ ਹਾਲਾਤ ਕੀ ਪਾਣੀ ਪੂਣੀ ਦੇ?
ਸਾ- ਸਾਡੇ ਹਾਲਾਤ ਬਹੁਤ ਮਾੜੇ ਆ ਜੀ। ਤੁਸੀਂ ਆਪ ਵੇਖ ਲਓ, ਮੰਡ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਜੋ ਸ਼ਮਸ਼ਾਨ ਘਾਟ ਆ ਉਹ ਵੀ ਡੁੱਬਾ। ਇਸ ਮੰਡੀ ਦੇ ਵਿੱਚ ਸੰਸਕਾਰ ਕੀਤੇ ਆ, ਕੋਈ ਕਿਸੇ ਸਰਕਾਰ ਨੇ ਆਣ ਕੇ ਸਾਰ ਨਹੀਂ ਲਈ। ਬਸ ਇੱਥੇ ਤੇ ਆਉਂਦੇ ਆ ਜਿਹੜੇ ਮਾੜੇ ਮੋਟੇ ਜਿਹੇ, ਉਹ ਫੋਟੋਆਂ ਲਵਾ ਕੇ ਚਲੇ ਜਾਂਦੇ ਆ ਜੀ। ਕੋਈ ਕਿਸੇ ਨੂੰ ਪੁੱਛਦਾ ਨਹੀਂ, ਨਾ ਕੋਈ ਕਿਸੇ ਨੂੰ ਦੱਸਦਾ ਜੀ।
ਇਹ ਰਕਬਾ ਕਿੰਨਾ ਕੁ ਆਪਣਾ?
ਇਹ ਰਕਬਾ ਹੈਗਾ ਜੀ ਪੰਜ ਛੇ ਹਜ਼ਾਰ ਏਕੜ।
ਪੰਜ ਛੇ ਹਜ਼ਾਰ ਏਕੜ।
ਹਾਂਜੀ।
ਤੇ ਇਹ ਹਾਲਾਤ ਜਿੱਦਾਂ ਦੇ ਬਣੇ ਆ ਆਪਣੇ, ਤੇ ਕੋਈ ਤੁਹਾਡੀ ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਹੋਵੇ ਜਾਂ ਕਿਸ ਤਰ੍ਹਾਂ ਤੁਹਾਨੂੰ ਕੋਈ ਆ ਕੇ ਮਤਲਬ ਪਸ਼ੂਆਂ ਵਾਸਤੇ ਕੋਈ ਹਰਾ ਚਾਰਾ ਜਾਂ ਕੋਈ ਹੋਰ ਚੀਜ਼ ਕੋਈ ਅਜਿਹੀ ਕੋਈ ਮਦਦ ਕੀਤੀ ਗਈ ਹੋਵੇ?
ਹਾਂਜੀ। ਨਹੀਂ ਜੀ, ਸਰਕਾਰ ਵੱਲੋਂ ਨਹੀਂ ਕੋਈ ਵੀ ਮਦਦ ਆਈ। ਇੱਥੇ ਹੋਰ ਲੋਕੀ ਆਉਂਦੇ ਜਿਹੜੇ ਸੇਵਾ ਸੁਵਾ ਕਰਦੇ ਆ, ਚਾਰ ਚਾਰ ਚੂਰ ਲਿਆਉਂਦੇ ਆ ਜੀ, ਕੋਈ ਫੀਡ ਲੈ ਆ, ਕੋਈ ਅਹ, ਸ਼ੋਕਰ ਲੈ ਆ, ਹੋਰ ਕੋਈ ਨਾ ਕੋਈ ਸਰਕਾਰ ਦਾ ਕੋਈ ਵੀ ਇੱਥੇ ਬੰਦਾ ਨਹੀਂ ਆਇਆ ਜੀ।
ਕਿੰਨੇ ਦਿਨ ਹੋ ਗਏ ਪਾਣੀ ਆਇਆ ਨੂੰ ਲਗਭਗ ਤੁਹਾਡੇ ਹਿਸਾਬ ਨਾਲ?
ਲਗਭਗ ਮਹੀਨਾ ਹੀ ਹੋ ਗਿਆ ਜੀ।
ਮਹੀਨੇ ਤੋਂ ਕੋਈ ਸਰਕਾਰੀ ਨੁਮਾਇੰਦਾ ਕੋਈ ਨਹੀਂ ਪਹੁੰਚਿਆ?
ਨਹੀਂ ਜਿੰਨੇ ਕੋਈ ਸਰਕਾਰੀ ਨੁਮਾਇੰਦਾ ਨਹੀਂ ਇੱਥੇ ਆਇਆ ਜੀ।
ਤੇ ਹੁਣ ਫਿਰ ਤੁਹਾਡੀ ਇਹ ਝੋਨੇ ਦੀ ਫਸਲ ਤੇ ਲਗਭਗ ਖਰਾਬ ਹੋ ਗਈ, ਮਾਰੀ ਗਈ ਆ, ਇਸ ਤੋਂ ਬਾਅਦ ਜਿਹੜੀ ਦੂਜੀ ਫਸਲ ਲੱਗਣੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਉਹ ਦੁਬਾਰਾ ਫਸਲ ਲੱਗ ਜਾਣੀ ਹੈ?
ਨਹੀਂ ਜੀ, ਜੇ ਆਪਾਂ ਝੋਨਾ ਦੇ ਮਾਰਿਆ ਗਿਆ ਜੀ, ਕਣਕ ਦੀ ਵੀ ਕੋਈ ਆਸ ਨਹੀਂ ਹੈਗੀ। ਪੈਲੀਆਂ ਦੇ ਵਿੱਚ ਰੇਤਾ ਪੈ ਜਾਣੀ ਆ, ਬਹੁਤ ਬੁਰੇ ਹਾਲ ਹੋ ਜਾਣੇ। ਅੱਗੇ ਪਿਛਲੇ ਤੋਂ ਤੇਈ ਦੇ ਵਿੱਚ ਖਾਲਸਾ ਏਡ ਵਾਲਿਆਂ ਨੇ ਪੈਲੀਆਂ ਪੂਰੀਆਂ ਪੱਧਰ ਕਰਾ ਕੇ ਦਿੱਤੀਆਂ ਸੀ ਤੇ ਐਰਕੀ ਦੇ ਕੋਈ ਹੱਲੀ ਤਾਂ ਹੀ ਕੋਈ ਪਾਣੀ ਲੱਥੂਗਾ ਤੇ ਪਤਾ ਲੱਗੂਗਾ ਵੀ ਪੈਲੀਆਂ 'ਚ ਕੀ ਬਣਿਆ ਤੇ ਕੀ ਨਹੀਂ ਬਣਿਆ। ਕਣਕ ਦੀ ਤਾਂ ਬਹੁਤ ਮੁਸ਼ਕਲ ਹੈ ਜੀ।
ਕੀ ਮੰਗ ਕਰਦੇ ਸਰਕਾਰ ਤੋਂ ਕੋਈ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਜੋ ਸਾਡਾ ਬੰਨ ਪੁੰਨ ਬਣਾਇਆ ਜਾਵੇ, ਦੇਖੋ ਕੋਈ ਸਾਡੀ ਵੀ ਸਾਰ ਲਈ ਜਾਵੇ ਤੇ ਅਸੀਂ ਇੰਨੇ ਵੀ ਚੱਲ ਵੀ ਰੋਟੀ ਖਾਂਦੇ ਰਹਿ ਜਾਂਗੇ ਜੀ।
ਠੀਕ ਹੈ।